ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਚੇਤਨਾ ਮਾਰਚ ਕਮੇਟੀ ਦੇ ਮੈਂਬਰ ਸਾਹਿਬਾਨ ਵੱਲੋਂ ਜਿਹੜਾ ਕਿ 11ਵਾਂ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕੀ ਕਹੇ ਉਹ ਜਿੰਨੀਆਂ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸੰਗਤ ਬੈਠੀ ਆ, ਸਾਡੀਆਂ ਭੈਣਾਂ ਬੈਠੀਆਂ, ਸਾਡੇ ਵੀਰ ਬੈਠੇ ਆ, ਤੇ ਮੋਗੇ ਸ਼ਹਿਰ ਦੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਦਸਤਾਰ ਚੇਤਨਾ ਮਾਰਚ ਜਿਹੜਾ ਅੱਜ ਨਾਮਦੀਨ ਗੁਰਦੁਆਰਾ ਸਾਹਿਬ ਤੋਂ ਕੱਢਿਆ ਜਾ ਰਿਹਾ ਹੈ, ਜਿਹੜਾ ਕਿ ਇਹ ਵੱਖ-ਵੱਖ ਗਲੀਆਂ ਦੇ ਵਿੱਚੋਂ, ਵੱਖ-ਵੱਖ ਮੁਹੱਲਿਆਂ ਦੇ ਵਿੱਚੋਂ ਹੁੰਦਾ ਹੋਇਆ ਆਪਣਾ ਐਵਰਗਰੀਨ ਪਾਰਕ ਦੇ ਵਿੱਚ ਸਮਾਪਤੀ ਹੋਵੇਗੀ। ਇਹ ਦਿੱਤੀ ਹੋਈ ਦਾਤ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖੰਡੇ ਪੌਲ ਦਾ ਅੰਮ੍ਰਿਤ ਛਕਾ ਕੇ ਗੁਰੂ ਨਾਲ ਜੋੜਿਆ, ਬਾਣੀ ਨਾਲ ਜੋੜਿਆ, ਬਾਣੇ ਨਾਲ ਜੋੜਿਆ, ਤੇ ਜਿੱਥੇ ਕਿ ਅੱਜ ਮੋਗੇ ਸ਼ਹਿਰ ਦੇ ਵਿੱਚ ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬਜ਼ੁਰਗ ਕੇਸਰੀ ਦਸਤਾਰਾਂ ਸਜਾ ਕੇ, ਕੇਸਰੀ ਦਮਾਲੇ ਬੰਨ੍ਹ ਕੇ, ਕੇਸਰੀ ਦੁਪੱਟੇ ਲੈ ਕੇ ਅੱਜ ਮੋਗੇ ਸ਼ਹਿਰ 'ਚ ਇੱਕ ਵੱਖਰੀ ਪਹਿਚਾਣ ਬਣੇਗੀ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖੰਡੇ ਪੌਲ ਦਾ ਅੰਮ੍ਰਿਤ ਛਕਾ ਕੇ ਸਿੰਘ ਸਾਜੇ ਸੀ। ਅੱਜ ਮੋਗੇ ਸ਼ਹਿਰ ਦੇ ਵਿੱਚ ਇੱਕ ਵੱਖਰਾ ਹੀ ਰੂਪ ਵੇਖਣ ਨੂੰ ਮਿਲੇਗਾ, ਜਿਹੜਾ ਕਿ ਇਹ ਜਿੰਨੀਆਂ ਵੀ ਮੋਗੇ ਸ਼ਹਿਰ ਦੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਜਿੰਨੇ ਵੀ ਸੰਤ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਅੱਜ ਮੋਗੇ ਸ਼ਹਿਰ ਦੇ ਵਿੱਚ ਇਹ ਮਾਰਚ ਕੱਢਿਆ ਜਾਵੇਗਾ।
ਜਿਹੜੇ ਨੌਜਵਾਨ ਸਿੱਖੀ ਤੋਂ ਪਤਨ ਹੋ ਰਹੇ ਆ, ਦੂਰ ਜਾ ਰਹੇ ਆ, ਨਸ਼ਿਆਂ ਲੱਗ ਰਹੇ ਆ, ਉਹਨਾਂ ਨੂੰ ਕੀ ਮੈਸੇਜ?
ਅਸੀਂ ਤਾਂ ਹਮੇਸ਼ਾ ਹੀ ਦਸਤਾਰ ਚੇਤਨਾ ਮਾਰਚ ਦੇ ਕਮੇਟੀ ਦੇ ਮੈਂਬਰ ਸਾਹਿਬਾਨ, ਜਿੰਨੀਆਂ ਵੀ ਧਾਰਮਿਕ ਤੇ ਸਮੂਹ ਜਥੇਬੰਦੀਆਂ ਦੇ ਉਪਰਾਲੇ ਦੇ ਸਦਕਾ ਜਿਹੜੇ ਕਿ ਗੁਰੂ ਤੋਂ ਬੇਮੁਖ ਹੋਏ ਹੋਏ ਆ, ਨਸ਼ਿਆਂ ਦੇ ਵਿੱਚ ਲੁੱਝੇ ਹੋਏ ਆ, ਕਿਉਂਕਿ ਹਮੇਸ਼ਾ ਇਹੀ ਸਾਡੇ ਨੌਜਵਾਨਾਂ ਦਾ, ਸਾਡੇ ਭਰਾਵਾਂ ਦਾ ਉਪਰਾਲਾ ਹੁੰਦਾ ਵਾ ਕਿ ਗੁਰੂ ਨਾਲ ਜੋੜਿਆ ਜਾਵੇ, ਬਾਣੇ ਨਾਲ ਜੋੜਿਆ ਜਾਵੇ ਤੇ ਸੋਹਣੀ ਦਸਤਾਰ ਸਜਾ ਕੇ। ਤੇ ਜਿੰਨੀਆਂ ਵੀ ਮੈਂ ਇਹ ਅਪੀਲ ਕਰਦਾ ਵਾਂ, ਜਿਹੜੇ ਨੌਜਵਾਨ ਵੀਰ ਆ, ਸਾਡੀਆਂ ਭੈਣਾਂ ਵਾਂ, ਜਿਹੜੇ ਇੱਕ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ, ਉਹ ਜਿੰਨੀਆਂ ਵੀ ਮੋਗੇ ਸ਼ਹਿਰ ਦੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨਾਲ ਜੁੜਨ ਤੇ ਜਿਹੜਾ ਕਿ ਜੁੜਨ ਦੇ ਨਾਲ ਜਿੱਥੇ ਕਿ ਗੁਰੂ ਦੇ ਨਾਲ ਜੋੜਿਆ ਜਾਂਦਾ ਹੈ, ਉੱਥੇ ਬਾਣੇ ਨਾਲ ਵੀ ਜੋੜਿਆ ਜਾਂਦਾ। ਉੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਹੋ ਕੇ ਤੇ ਆਪਣਾ ਜੀਵਨ ਆ ਜਿਹੜਾ ਵੀ ਮੈਂ ਤਾਂ ਸਮਝਦਾ ਵੀ ਬਹੁਤ ਹੀ ਭਾਗਾਂ ਵਾਲੀਆਂ ਰੂਹਾਂ ਵਾਂ ਜਿਹੜੀਆਂ ਕਿ ਬਾਣੇ ਨਾਲ ਜੁੜਦੀਆਂ ਤੇ ਬਾਣੀ ਨਾਲ ਜੁੜਦੀਆਂ। ਤੇ ਅੱਜ ਤੁਹਾਡਾ ਵੀਰ ਵੀ ਕਿਸੇ ਸਮੇਂ ਇੱਕ ਮੋਨਾ ਹੁੰਦਾ ਸੀ ਤੇ ਅੱਜ ਇੱਕ ਕੂਹਰੇ ਵੀ ਬਾਣੇ ਦੇ ਨਾਲ ਜੁੜ ਕੇ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮੈਂ ਲੱਖ ਲੱਖ ਵਾਰ ਸ਼ੁਕਰਾਨਾ ਕਰਦਾ ਵਾਂ, ਜਿਹੜੀ ਕਿ ਇਸ ਨਿਮਾਣੇ ਜਿਹੇ ਨੂੰ ਵੀ ਇੱਕ ਖੰਡੇ ਪਾਹੁਲ ਦਾ ਅੰਮ੍ਰਿਤ ਛਕਾ ਕੇ ਬਾਣੇ ਨਾਲ ਜੋੜਿਆ। ਦਸਤਾਰ ਚੇਤਨਾ ਮਾਰਚ ਇਹ ਕਦੇ ਵੀ ਨਹੀਂ ਹੋਊਗਾ, ਕਿਉਂਕਿ ਮੋਗੇ ਸ਼ਹਿਰ ਦੀਆਂ ਜਿੰਨੀਆਂ ਵੀ ਸੰਗਤਾਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਇੱਕ ਸੇਵਾ ਨਾਲ ਜੁੜੇ ਆ, ਬਾਣੇ ਨਾਲ ਜੁੜੇ ਆ, ਤੇ ਜਿਹੜਾ ਕਿ 11ਵਾਂ ਦਸਤਾਰ ਮਾਰਚ ਕੱਢਿਆ ਜਾ ਰਿਹਾ। ਅੱਗੇ ਵੀ ਇਹ ਉਪਰਾਲੇ ਜਾਰੀ ਰਹਿਣਗੇ, ਕਿਉਂਕਿ ਇਹ ਉਹ ਯੋਧੇ ਆ, ਇਹ ਉਹ ਵੀਰ ਆ, ਉਹ ਭੈਣਾਂ ਵਾਂ, ਉਹ ਜਿੰਨੀਆਂ ਵੀ ਸੰਗਤਾਂ ਵਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਵਾਂ, ਆਪਣਾ ਦਸਵੰਧ ਦੇ ਕੇ ਇੱਕ ਦਸਤਾਰ ਮਾਰਚ ਕਦੇ ਵੀ ਇਹ ਨਹੀਂ ਛੱਡਿਆ ਜਾਵੇਗਾ। ਤੇ ਬਾਣੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਯਾਦ ਕੀਤਾ ਜਾਂਦਾ, ਉੱਥੇ ਦਸਤਾਰ ਨੂੰ ਵੀ ਯਾਦ ਕਰਕੇ ਤੇ ਅੱਜ ਦਸਤਾਰ ਮਾਰਚ ਮੋਗੇ ਸ਼ਹਿਰ ਦੇ ਵਿੱਚ ਵੱਖ-ਵੱਖ ਗਲੀਆਂ ਦੇ ਵਿੱਚ ਕੱਢਿਆ ਜਾ ਰਿਹਾ।
ਮਨਿੰਦਰ ਸਿੰਘ ਜੀ।
ਦਸਤਾਰ ਚੇਤਨਾ ਮਾਰਚ ਨਿਕਲ ਰਿਹਾ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਬਹੁਤ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦੇ ਪਾਤਰ ਆ ਜੀ ਦਸਤਾਰ ਚੇਤਨਾ ਮਾਰਚ ਕਮੇਟੀ ਜੀ, ਜੋ ਇਹ ਜਿਹਾ ਸ਼ਲਾਘਾਯੋਗ ਕਦਮ ਕਰਦੀ। ਆਏ ਸਾਲ 11ਵਾਂ ਐਤਕੀ ਦਸਤਾਰ ਚੇਤਨਾ ਮਾਰਚ ਕੱਢਿਆ ਜਾ ਰਿਹਾ ਜੀ। ਨੌਜਵਾਨ ਬਹੁਤ ਸਿੱਖੀ ਸਰੂਪ ਦੇ ਨਾਲ ਜੁੜਦੇ ਆ ਜੀ, ਬਹੁਤ ਵਧੀਆ ਉਤਸ਼ਾਹ ਪੈਦਾ ਹੁੰਦਾ ਵਾ। ਦੂਰੋਂ ਦੂਰੋਂ ਮੁੰਡੇ ਸੇਵਾ ਕਰਨ ਲਈ ਆ ਰਹੇ ਆ, ਠੀਕ ਹੈ ਜੀ। ਸਮਾਜ ਸੇਵਾ ਸੁਸਾਇਟੀ ਦੀਆਂ ਵੀ ਸੇਵਾਵਾਂ ਲੱਗੀਆਂ ਵਾ, ਐਮਰਜੈਂਸੀ ਸੇਵਾਵਾਂ ਨਿਭਾ ਰਹੀ ਆ ਸਮਾਜ ਸੇਵਾ ਸੁਸਾਇਟੀ। ਪ੍ਰਧਾਨ ਗੁਰਸੇਵਕ ਸਿੰਘ ਸੰਨਿਆਸੀ ਜੀ ਦੀ ਪ੍ਰਧਾਨਗੀ ਹੇਠ ਇਹ ਸੇਵਾਵਾਂ ਚੱਲਦੀਆਂ ਵਾ ਜੀ। ਤੇ
ਇਸ ਦਸਤਾਰ ਚੇਤਨਾ ਮਾਰਚ ਦੇ ਵਿੱਚ ਕੀ ਕੀ ਦੇਖਣ ਨੂੰ ਮਿਲੇਗਾ ਲੋਕਾਂ ਨੂੰ?
ਇਹ 'ਚ ਹੀ ਦਸਤਾਰ ਚੇਤਨਾ ਮਾਰਚ ਵਿੱਚ ਮੁੰਡੇ ਨੌਜਵਾਨ ਮਾਡਲਿੰਗ ਕਰਨਗੇ, ਬੱਚਿਆਂ ਨੂੰ ਪ੍ਰਭਾਵਿਤ ਹੋ ਰਹੇ ਆ, ਮਾਡਲ ਕਰ ਰਹੇ ਆ, ਸਿੱਖੀ ਸਰੂਪ ਨਾਲ ਜੁੜ ਰਹੇ ਆ, ਠੀਕ ਆ ਜੀ। ਤੇ ਵੱਧ ਤੋਂ ਵੱਧ ਕੇਸਰੀ ਕੇਸਰੀ ਨਿਸ਼ਾਨ ਲਾਏ ਜਾ ਰਹੇ ਆ ਆਪਦੇ ਆਪਦੇ ਵਹੀਕਲਾਂ ਤੇ ਨੌਜਵਾਨਾਂ ਵੱਲੋਂ। ਡਰੈਸ ਕੋਡ ਰੱਖਿਆ ਗਿਆ ਵਾ, ਚਿੱਟੇ ਕੁੜਤੇ ਪਜਾਮੇ 'ਚ ਜਾਂ ਵਾਈਟ ਟੀ-ਸ਼ਰਟ, ਪੱਗਾਂ ਕੇਸਰੀ ਬੰਨ੍ਹੀਆਂ ਜਾ ਰਹੀਆਂ ਨੌਜਵਾਨਾਂ ਵੱਲੋਂ ਜੀ।
ਹਾਂਜੀ, ਕੀ ਨਾਮ ਆਪਣਾ ਜੀ?
ਬਲਜੀਤ ਸਿੰਘ ਖੀਵਾ ਜੀ।
ਬਲਜੀਤ ਸਿੰਘ ਜੀ, ਅੱਜ ਦਸਤਾਰ ਚੇਤਨਾ ਮਾਰਚ ਕੱਢ ਰਹੇ ਹੋ ਮੋਗੇ ਦੇ ਵਿੱਚ, ਕੀ ਮੋਟਿਵ ਹੈ ਤੇ ਕੀ ਮੈਸੇਜ ਹੈ?
ਦਸਤਾਰ ਚੇਤਨਾ ਮਾਰਚ ਕਮੇਟੀ ਪਿਛਲੇ ਲੰਮੇ ਸਮੇਂ ਤੋਂ ਨੌਜਵਾਨਾਂ ਵਿੱਚ ਦੇ ਮਨਾਂ ਦੇ ਅੰਦਰ, ਨੌਜਵਾਨਾਂ ਦੇ ਮਾਪਿਆਂ ਦੇ ਮਨਾਂ ਦੇ ਅੰਦਰ ਦਸਤਾਰ ਪ੍ਰਤੀ ਚੇਤਨਾ ਪੈਦਾ ਕਰਨ ਲਈ ਇਹ ਦਸਤਾਰ ਮਾਰਚ ਕੱਢਦੀ ਹੈ। ਮਾਪਿਆਂ ਨੂੰ ਔਰ ਬੱਚਿਆਂ ਨੂੰ ਸੁਚੇਤ ਕਰਦੇ ਹਾਂ ਵੀ ਆਓ ਆਪਾਂ ਰਲ ਮਿਲ ਕੇ ਦਸਤਾਰਾਂ ਸਿਰਾਂ ਤੇ ਸਜਾਈਏ। ਵਿਸਾਖੀ ਨੂੰ ਸਮਰਪਿਤ 11ਵਾਂ ਜਿਹੜਾ ਦਸਤਾਰ ਚੇਤਨਾ ਮਾਰਚ ਅਸੀਂ ਇਸ ਵਾਰ ਕੱਢਣ ਜਾ ਰਹੇ ਹਾਂ। ਗੁਰਦੁਆਰਾ ਸ਼੍ਰੀ ਨਾਮਦੇਵ ਭਵਨ ਤੋਂ ਸ਼ੁਰੂ ਹੋ ਕੇ ਸੋਹਣੀਆਂ ਦਸਤਾਰਾਂ ਸਜਾ ਕੇ, ਸੋਹਣੇ ਦੁਮਾਲੇ ਸਜਾ ਕੇ, ਸਾਡੀਆਂ ਭੈਣਾਂ ਜਿਹੜੀਆਂ ਕੇਸਰੀਆਂ ਦੁਮਾਲੇ ਸਜਾ ਕੇ ਇਸ ਦਸਤਾਰ ਮਾਰਚ ਦੇ ਵਿੱਚ ਸ਼ਮੂਲੀਅਤ ਕਰਦੀਆਂ ਨੇ। ਹਮੇਸ਼ਾ ਕੋਸ਼ਿਸ਼ ਕੀਤੀ ਹੈ ਵੀ ਨੌਜਵਾਨ ਛੋਟੇ ਬੱਚੇ ਸਾਡੇ ਨਾਲ ਜੁੜਨ। ਬੜੀ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਸਕੂਲਾਂ ਦੇ ਵਿੱਚੋਂ ਬੱਚੇ ਸਾਡੇ ਨਾਲ ਦੇਖਦੇ ਆ ਔਰ ਇਹਨਾਂ ਦਸਤਾਰਧਾਰੀ ਬੱਚਿਆਂ ਨੂੰ ਦੇਖ ਕੇ ਹੋਰ ਬੱਚੇ ਪ੍ਰਭਾਵਿਤ ਹੁੰਦੇ ਆ। ਹਰ ਵਾਰ ਸੈਂਕੜੇ ਬੱਚੇ ਪ੍ਰਣ ਕਰਦੇ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸਿਰਾਂ ਤੇ ਆਪਣੀ ਦਸਤਾਰ ਸਜਾ ਕੇ ਰੱਖਾਂਗੇ। ਇਹੀ ਸਾਡਾ ਦਸਤਾਰ ਚੇਤਨਾ ਮਾਰਚ ਕਮੇਟੀ ਦਾ ਜਿਹੜਾ ਮਨੋਰਥ ਹੈ ਜੀ।
ਸਿੰਘਾਂ ਨੂੰ ਦਸਤਾਰ ਹੀ ਸਜਾਉਣੀ ਚਾਹੀਦੀ ਹੈ, ਕਿਰਦਾਰ ਨੂੰ ਵੀ ਲਿਆਉਣਾ ਚਾਹੀਦਾ?
ਦਸਤਾਰ ਤੇ ਕਿਰਦਾਰ ਦੀ ਗੱਲ ਹਮੇਸ਼ਾ ਹੀ ਕੌਮ ਦੇ ਪ੍ਰਚਾਰਕ ਕਰਦੇ ਆਏ ਆ। ਜਿਹੜਾ ਬੱਚਾ ਦਸਤਾਰ ਨਾਲ ਜੁੜ ਗਿਆ, ਉਹਦਾ ਕਿਰਦਾਰ ਆਪਣੇ ਆਪ ਹੀ ਸੁਵੱਲਾ ਹੋ ਜਾਂਦਾ। ਸੋ ਕੋਸ਼ਿਸ਼ ਕੀਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਸਤਾਰ ਦੇ ਨਾਲ ਕਿਰਦਾਰ ਨੂੰ ਉੱਚਾ ਸੁੱਚਾ ਚੁੱਕਣ ਦੇ ਲਈ, ਸੁਚਾਰੂ ਤਰੀਕੇ ਨਾਲ ਆਪਦੀ ਜ਼ਿੰਦਗੀ ਜਿਉਣ ਦੇ ਲਈ ਇਦਾਂ ਦੇ ਉਪਰਾਲੇ ਨਿਰੰਤਰ ਜਾਰੀ ਰਹਿਣਗੇ ਜੀ।
ਸਨੀ ਭਾਈ, ਅੱਜ ਦਸਤਾਰ ਚੇਤਨਾ ਮਾਰਚ ਕੱਢਿਆ ਜਾ ਰਿਹਾ ਹੈ, ਕੀ ਮੋਟਿਵ ਹੈ ਤੇ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਰੀਏ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਚੇਤਨਾ ਕਮੇਟੀ ਵੱਲੋਂ ਮੋਗਾ ਵਿਖੇ ਹਰ ਸਾਲ ਦਸਤਾਰ ਚੇਤਨਾ ਮਾਰਚ ਜਿਹੜਾ ਕੱਢਿਆ ਜਾਂਦਾ। ਇਹ 11ਵਾਂ ਦਸਤਾਰ ਚੇਤਨਾ ਮਾਰਚ ਆ ਜਿਹੜਾ ਦਸਤਾਰ ਚੇਤਨਾ ਮਾਰਚ ਕਮੇਟੀ ਵੱਲੋਂ ਵਿਸਾਖੀ ਨੂੰ ਸਮਰਪਿਤ ਹੋ ਕੇ ਕੱਢਿਆ ਜਾ ਰਿਹਾ। ਜਦੋਂ ਕਿ ਖਾਲਸਾ ਦਾ ਸਥਾਪਨਾ ਦਿਵਸ ਆ ਵਿਸਾਖੀ, ਉਹਨੂੰ ਸਮਰਪਿਤ ਹੋ ਕੇ ਦਸਤਾਰ ਚੇਤਨਾ ਮਾਰਚ ਜਿਹੜਾ ਅੱਜ ਸਾਰੇ ਸ਼ਹਿਰ ਦੇ ਵਿੱਚ ਮੋਗਾ ਨਿਵਾਸੀਆਂ ਦੇ ਵਿੱਚ ਖੁਸ਼ੀਆਂ ਸਾਂਝੀਆਂ ਕਰੂਗਾ। ਖਾਲਸਾ ਜਿਹੜਾ ਸਥਾਪਨਾ ਦਿਵਸ ਦੇ ਸੰਬੰਧੀ, ਸਮਝ ਲਓ ਐਡਵਾਂਸ ਵਿਸਾਖੀ ਦੀ ਜਿਹੜੇ ਤਿਉਹਾਰ ਆ, ਉਹਦੀ ਸ਼ੁਰੂਆਤ ਕਰਨ ਵਾਸਤੇ ਹੀ ਇਹ ਸਮਝ ਲਓ ਆਪਾਂ ਦਸਤਾਰ ਚੇਤਨਾ ਮਾਰਚ ਆ, ਇਹ ਕਮੇਟੀ ਵੱਲੋਂ ਸਾਰੇ ਮੋਗੇ ਦੇ ਵਿੱਚ ਕੱਢਿਆ ਜਾਊਗਾ।